ਸਤਿ ਸ੍ਰੀ ਅਕਾਲ ਦੋਸਤੋ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਮੇਰਾ ਨਾਮ ਹੈ Chandbeer Singh Dhillon. ਦੋਸਤੋ, ਅੱਜ ਮੇਰੇ ਹੱਥ 'ਚ ਕਿਤਾਬ ਆ, ਬਹੁਤ ਹੀ ਇਹਦੇ ਤੇ ਮੈਂ ਸਟਿੱਕੀ ਨੋਟਸ ਲਗਾਏ ਨੇ, ਮਾਰਕ ਲਗਾਏ ਨੇ, ਪਿੰਨ ਜਿਹੜੇ ਨੇ ਲਗਾਏ ਨੇ ਤੇ ਨਾਲ ਪੇਜ ਵੀ ਮੋੜੇ ਹੋਏ ਨੇ। ਬਹੁਤ ਹੀ ਚੀਜ਼ਾਂ ਨੇ ਇਸ ਕਿਤਾਬ ਦੇ ਵਿੱਚੋਂ। ਮੇਰਾ ਲਗਭਗ YouTube ਦੇ ਉੱਤੇ ਬਹੁਤ ਵੀਡੀਓ ਬਣ ਜਾਣੀਆਂ ਨੇ, ਪਰ ਜਿਹੜੀ ਮੈਂ ਅੱਜ ਦਾ ਟਾਈਟਲ ਆ ਵੀ ਮੈਨੂੰ ਇਸ ਕਿਤਾਬ ਨੂੰ ਪੜ੍ਹਨ ਲੱਗਿਆ ਇੰਨਾ ਸਮਾਂ ਕਿਉਂ ਲੱਗ ਗਿਆ, ਕੁਝ ਪੁਆਇੰਟ ਨੇ ਜਿਹਦਾ ਜਿਨ੍ਹਾਂ ਉੱਤੇ ਮੈਂ ਗੱਲ ਕਰੂੰਗਾ। ਸਭ ਤੋਂ ਪਹਿਲਾਂ ਤਾਂ ਮੈਂ ਕਿਤਾਬ ਸ਼ੁਰੂ ਕੀਤੀ ਸੀਗੀ, ਮੈਂ ਪੰਨੇ ਉੱਤੇ ਲਿਖਿਆ ਹੋਇਆ ਪਹਿਲੇ ਸਤਾਰਾਂ ਤਰੀਕ ਨੌਵਾਂ ਮਹੀਨਾ ਦੋ ਹਜ਼ਾਰ ਤੇਈ ਨੂੰ ਮੈਂ ਸਾਢੇ ਦਸ ਵਜੇ ਤਕਰੀਬਨ ਮੈਂ ਬੁੱਕ ਜਿਹੜੀ ਸਟਾਰਟ ਕੀਤੀ ਸੀ। ਤੇ ਇਸ ਬੁੱਕ ਦੀਆਂ ਰਿਕਮੈਂਡੇਸ਼ਨ ਮੈਨੂੰ ਮੇਰੇ ਯਾਰਾਂ ਦੋਸਤਾਂ ਵੱਲੋਂ, ਕੁਝ ਮੇਰੇ ਸੱਜਣਾ ਮਿੱਤਰਾਂ ਕਰੀਬੀਆਂ ਵੱਲੋਂ ਮੈਨੂੰ ਬਹੁਤ ਆਈਆਂ ਸੀਗੀਆਂ ਵੀ ਇਹ ਬੁੱਕ ਸਭ ਤੋਂ ਪਹਿਲਾਂ ਪੜ੍ਹੀ ਜਾਵੇ ਤੇ ਮੈਨੂੰ ਲੱਗਦਾ ਕਿ ਤੂੰ ਇਸ ਬੁੱਕ ਨੂੰ ਪੜ੍ਹਨ ਤੋਂ ਬਾਅਦ ਬਹੁਤ ਹੀ ਵਧੀਆ ਮਹਿਸੂਸ ਕਰੇਂਗਾ। ਲਗਭਗ ਮੈਂ ਪਹਿਲਾ ਭਾਗ ਬੜੀ ਛੇਤੀ ਪੜ੍ਹ ਲਿਆ ਸੀਗਾ, ਦੂਸਰਾ ਭਾਗ ਮੈਂ ਦੋ ਕੁ ਮਹੀਨੇ ਸਕਿੱਪ ਕਰਤਾ ਸੀਗਾ। ਉਸ ਤੋਂ ਬਾਅਦ ਮੈਂ ਬੁੱਕ ਨਹੀਂ ਪੜ੍ਹੀ ਦੋ ਕੁ ਮਹੀਨੇ। ਉਸ ਤੋਂ ਬਾਅਦ ਮੈਂ ਹੁਣ ਦੂਸਰਾ ਭਾਗ ਸ਼ੁਰੂ ਕੀਤਾ ਪੜ੍ਹਨਾ। ਤੇ ਮੈਂ ਓਵਰਆਲ ਪਹਿਲਾਂ ਦੱਸ ਦੇਣਾ, ਬੁੱਕ ਦੇ ਵਿੱਚ ਜਿਹੜੀਆਂ ਗੱਲਾਂ ਨੇ ਬਹੁਤ ਹੀ ਵਧੀਆ ਨੇ, ਤੁਹਾਨੂੰ ਆਪਣੇ ਨਾਲ ਜੋੜਦੀਆਂ ਨੇ ਤੇ ਵਿੱਚੋਂ ਵਿੱਚ ਬੁੱਕ ਥੋੜ੍ਹੀ ਜਿਹੀ ਡਾਵਾਂਡੋਲ ਜਿਹੀ ਹੋ ਜਾਂਦੀ ਹੈ, ਜਿੱਥੋਂ ਤੁਹਾਨੂੰ ਸਮਝਣਾ ਬੁੱਕ ਨੂੰ ਬਹੁਤ ਔਖਾ ਜਿਹਾ ਲੱਗਦਾ ਵੀ ਇਹ ਕੀ ਚੱਲੀ ਜਾ ਰਿਹਾ। ਪਰ ਹਰ ਬੁੱਕ ਜਿਹੜੀ ਹੁੰਦੀ ਆ ਆਖਰ ਨੂੰ ਆ ਕੇ ਤੁਹਾਨੂੰ ਜ਼ਰੂਰ ਸਮਝ ਆ ਜਾਂਦੀ, ਜਿਸ ਤਰ੍ਹਾਂ ਇੱਕ ਮੂਵੀ ਦਾ ਕਲਾਈਮੈਕਸ ਹੁੰਦਾ ਨਾ, ਉਸ ਤਰ੍ਹਾਂ ਤੁਹਾਨੂੰ ਸਮਝ ਲੱਗ ਜਾਂਦਾ ਵੀ ਹਾਂ ਯਾਰ ਇਹ ਹੁਣ ਮਤਲਬ ਕੀ ਸੀਗਾ ਇੱਕ ਬੁੱਕ ਦਾ, ਇਹਦਾ ਮਤਲਬ ਕੀ ਹੈ, ਹੈ ਨਾ। ਅਤੇ ਸਭ ਤੋਂ ਪਹਿਲਾ ਜਿਹੜਾ ਪੁਆਇੰਟ ਆ ਉਹ ਦੋਸਤੋ ਹੈਗਾ ਏ ਕਿ ਇੰਨਾ ਸਮਾਂ ਮੈਨੂੰ ਕਿਉਂ ਲੱਗ ਰਿਹਾ ਇਸ ਬੁੱਕ ਨੂੰ ਪੜ੍ਹਨ ਦੇ ਲਈ। ਮੈਨੂੰ ਦੋਸਤੋ ਇੰਨਾ ਸਮਾਂ ਤਾਂ ਲੱਗ ਰਿਹਾ ਕਿਉਂਕਿ ਮੈਂ ਬੁੱਕ ਨੂੰ ਪੜ੍ਹਨ ਲੱਗਿਆ ਬਹੁਤ ਹੀ ਸਹਿਜੇ ਸੁਭਾਅ ਨਾਲ ਪੜ੍ਹਦਾ ਬੁੱਕ ਨੂੰ, ਕਿਤਾਬ ਨੂੰ। ਜਿਹੜੀਆਂ ਸ਼ਾਇਰੀਆਂ ਵਾਲੀਆਂ ਬੁੱਕਾਂ ਹੁੰਦੀਆਂ ਨੇ ਜਿਨ੍ਹਾਂ ਦੇ ਵਿੱਚ ਕ ਕਵਿਤਾਵਾਂ ਲਿਖੀਆਂ ਹੁੰਦੀਆਂ ਨੇ, ਉਹ ਤਾਂ ਚਲੋ ਪੜ੍ਹ ਕੇ ਬੰਦਾ ਮਿੰਟੋ ਮਿੰਟ ਹੈ ਨਾ ਫਰੀ ਹੋ ਜਾਂਦਾ ਵਾ। ਪਰ ਜਿਹੜੀਆਂ ਇਤਿਹਾਸਿਕ ਬੁੱਕਾਂ ਹੁੰਦੀਆਂ ਨੇ ਉਹਨਾਂ ਵਾਸਤੇ ਬਹੁਤ ਜ਼ਿਆਦਾ ਫਰੀ ਟਾਈਮ ਚਾਹੀਦਾ ਹੁੰਦਾ। ਜਿਹੜੀ ਇਹ ਬੁੱਕ ਹੈ ਥੋੜ੍ਹੀ ਜਿਹੀ ਜ਼ਿਆਦਾ ਹੀ ਵਧੀਆ, ਇਹ ਸੰਸਾਰ ਪ੍ਰਸਿੱਧ ਬੁੱਕ ਹੈ ਜਿਹੜੀ mera dagestan, ਅਤੇ ਬਹੁਤ ਹੀ ਰਸੂਲ ਹਮਜ਼ਾਤੋਵ ਵੱਲੋਂ ਲਿਖੀ ਗਈ ਆ। ਅਤੇ ਮੈਨੂੰ ਇਸ ਬੁੱਕ ਨੂੰ ਪੜ੍ਹਨ ਲੱਗਾ ਤਾਂ ਸਮਾਂ ਲੱਗਾ ਕਿਉਂਕਿ ਮੈਂ ਜਦੋਂ ਵੀ ਟਰੈਵਲ ਕਰਦਾ ਸੀਗਾ ਉਦੋਂ ਹੀ ਸਿਰਫ ਇਸ ਬੁੱਕ ਨੂੰ ਮੈਂ ਰੀਡ ਕਰਦਾ ਸੀਗਾ। ਉਸ ਤਰ੍ਹਾਂ ਮੇਰੇ ਕੋਲ ਬਹੁਤ ਹੀ ਘੱਟ ਸਮਾਂ ਹੁੰਦਾ, ਜਾਂ ਮੈਂ ਆਪਣੇ ਵਰਕ ਦੇ ਉੱਤੇ, ਜੋਬ ਦੇ ਉੱਤੇ ਦੋ ਤਿੰਨ ਪੰਨੇ ਪੜ੍ਹ ਲੈਂਦਾ ਹੁੰਦਾ। ਅਤੇ ਜਿਹੜੇ ਇਹਦੇ ਵਿੱਚ ਪੁਆਇੰਟ ਦਿੱਤੇ ਗਏ ਨੇ ਬਹੁਤ ਹੀ ਵਧੀਆ ਨੇ। ਕੁਛ ਪੁਆਇੰਟ ਮੈਂ ਸਕਰੀਨ ਦੇ ਉੱਤੇ ਲਗਾ ਦੂੰਗਾ, ਤੁਸੀਂ ਪਾਜ਼ ਕਰਕੇ ਵੀਡੀਓ ਨੂੰ ਉੱਥੋਂ ਪੜ੍ਹ ਲਿਓ ਵੀ ਕਿਹੜੇ ਕਿਹੜੇ ਪੁਆਇੰਟ ਨੇ, ਇਹ ਕਿਹੜੇ ਕਿਹੜੇ ਪੁਆਇੰਟ ਦੇ ਉੱਤੇ ਆਧਾਰ ਬੁੱਕ ਹੈ। ਇੱਕ ਤੇ ਦੋ ਭਾਗ ਇਹਦੇ ਵਿੱਚ ਇਕੱਠੇ ਦਿੱਤੇ ਗਏ ਨੇ, ਵੈਸੇ ਤਾਂ ਇਹਦਾ ਇਕੱਲਾ ਭਾਗ ਹੀ ਮਿਲਦਾ, ਫਸਟ ਭਾਗ ਤੇ ਸੈਕਿੰਡ ਭਾਗ ਜਿਹੜਾ ਦੂਸਰਾ ਤੁਸੀਂ ਲੈ ਸਕਦੇ ਮਾਰਕੀਟ ਦੇ ਵਿੱਚੋਂ। ਦੂਸਰੇ ਪੁਆਇੰਟ ਦੀ ਗੱਲ ਕਰਾਂ ਤਾਂ ਦੋਸਤੋ ਮੈਨੂੰ ਇਸ ਬੁੱਕ ਨੂੰ ਪੜ੍ਹਨ ਲੱਗਿਆਂ ਮੇਰੇ 'ਚ ਕੀ ਬਦਲਾਅ ਆਏ। ਇਸ ਬੁੱਕ ਨੂੰ ਪੜ੍ਹਨ ਲੱਗਿਆਂ ਦੋਸਤੋ ਮੇਰੇ ਵਿੱਚ ਬਦਲਾਅ ਇਹ ਆਏ ਕਿ ਇਹਨੇ ਮੈਨੂੰ ਮੇਰੇ ਪਿੰਡ ਨਾਲ ਜੋੜਿਆ, ਮੈਨੂੰ ਮੇਰੇ ਆਪਣੇ ਨਾਲ ਜੋੜਿਆ, ਕਿਉਂਕਿ ਮੈਂ ਹੁਣ ਦੂਰ ਰਹਿੰਦਾ ਘਰ ਤੋਂ, ਭਾਵੇਂ ਕਿੰਨਾ ਵੀ ਆ ਪਰ ਦੂਰ 'ਤੇ ਰਹਿੰਦਾ, ਅਤੇ ਭਾਵੇਂ ਦੂਰੀ ਥੋੜ੍ਹੀ ਆ ਜਾਂ ਜ਼ਿਆਦਾ ਆ, ਜਾਂ ਜਿਹੜੇ ਵਿਦੇਸ਼ਾਂ 'ਚ ਰਹਿੰਦੇ ਨੇ ਉਹ ਮੈਨੂੰ ਲੱਗਦਾ ਇਹ ਬੁੱਕ ਜਦੋਂ ਪੜ੍ਹਨਗੇ ਉਹਨਾਂ ਨੂੰ ਆਪਣੇ ਪਿੰਡ ਦੇ ਨਾਲ ਜੋੜੂਗੀ ਬੁੱਕ, ਆਪਣੇ ਦੇਸ਼ ਨਾਲ ਜੋੜੂਗੀ, ਆਪਣੇ ਹੈ ਨਾ ਜੋ ਵੀ ਆਪਣੀ ਮਾਂ ਭੂਮੀ ਆ ਉਹਨਾਂ ਜੋੜੂਗੀ, ਮਿੱਟੀ ਦੇ ਨਾਲ ਜੋੜੂਗੀ, ਘਰਦਿਆਂ ਨਾਲ ਜੋੜੂਗੀ, ਮਾਂ ਪਿਓ ਨਾਲ ਜੋੜੂਗੀ। ਅਗਰ ਤੁਹਾਡੇ 'ਚ ਮਾੜੀਆਂ ਆਦਤਾਂ ਨੇ ਉਹ ਚੰਗੀਆਂ ਸੁਧਰਨਗੀਆਂ ਥੋੜ੍ਹੀਆਂ, ਅਤੇ ਇਸ ਬੁੱਕ ਨੂੰ ਪੜ੍ਹ ਕੇ ਤੁਸੀਂ ਬਹੁਤ ਰਿਲੈਕਸ ਜਿਹਾ ਫੀਲ ਕਰੋਗੇ, ਜਿਹੜਾ ਮਤਲਬ ਕਿ ਕਹਿੰਦੇ ਆ ਨਾ ਬੜਾ ਵਧੀਆ ਤਰੀਕੇ ਨਾਲ। ਇਸ ਬੁੱਕ ਨੂੰ ਪੜ੍ਹਨ ਤੋਂ ਬਾਅਦ ਜਦੋਂ ਮੈਂ ਪੜ੍ਹਦਾ ਨਾ ਬੁੱਕ, ਮੈਂ ਕੰਨ ਦੇ ਵਿੱਚ ਹੈੱਡਫੋਨ ਲਾ ਲੈਂਦਾ ਅਤੇ ਬਸ ਇਹਨੂੰ ਕ ਪੜ੍ਹ ਲੈਂਦਾ ਹੁੰਦਾ। ਜ਼ਿਆਦਾਤਰ ਬੁੱਕ ਮੈਂ ਰਿਲੈਕਸ ਹੋਣ ਵਾਸਤੇ ਪੜ੍ਹਦਾ ਹੁੰਦਾ, ਪਰ ਇਸ ਬੁੱਕ ਦੇ ਵਿੱਚ ਮੈਨੂੰ ਸਮਝਣ ਨੂੰ ਮ ਬਹੁਤ ਕੁਝ ਮਿਲਿਆ। ਪਹਿਲੀ ਬੁੱਕ ਹੈ ਜਿਹਦੇ ਵਿੱਚ ਮੈਂ ਇੰਨੇ ਪੰਨੇ ਮੋੜੇ ਆ। ਵੈਸੇ ਕਿਤਾਬਾਂ ਦੇ ਵਿੱਚ ਪੰਨੇ ਤਾਂ ਮੋੜਨੇ ਨਹੀਂ ਚਾਹੀਦੇ, ਪਰ ਮੈਂ ਇਸ ਬੁੱਕ ਦੇ ਵਿੱਚ ਬਹੁਤ ਪੰਨੇ ਮੋੜੇ ਆ ਵੀ ਮੈਂ ਬਹੁਤ ਹੀ ਜ਼ਿਆਦਾ ਜਿਹਨੂੰ ਕਹਿੰਦੇ ਯੂਟਿਊਬ ਕੰਟੈਂਟ ਮੈਂ ਬਣਾ ਸਕਦਾ ਇਹਦੇ ਤੋਂ। ਪਰ ਬੜੀਆਂ ਸ਼ਾਨਦਾਰ ਚੀਜ਼ਾਂ ਦਿੱਤੀਆਂ ਗਈਆਂ ਨੇ। ਆਉਣ ਵਾਲੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਇੱਕ ਇੱਕ ਦੀਆਂ ਜਦੋਂ ਮੈਨੂੰ ਸਮਝ ਲੱਗੀ ਜਾਊਗੀ ਤਾਂ ਮੈਂ ਬਹੁਤ ਹੀ ਇਹਦੇ ਵਿੱਚ ਮੈਂ ਲਾਈਆਂ ਹੋਈਆਂ ਨੇ, ਮਾਰਕਿੰਗ ਲਾਈਆਂ ਹੋਈਆਂ ਨੇ, ਅਤੇ ਮੈਂ ਸਮਝਾਊਂਗਾ ਵੀ ਜ਼ਰੂਰ। ਬੜੀਆਂ ਡਿਫਾਈਨ ਗੱਲਾਂ ਕੀਤੀਆਂ ਗਈਆਂ ਨੇ, ਜਿਹਨੂੰ ਕਹਿੰਦੇ ਆ ਵੀ ਅੱਜ ਕੱਲ੍ਹ ਦਾ ਮਾਹੌਲ ਜਿਹੜਾ ਚੱਲਣ ਡਿਆ ਉਹ ਉਸ ਦੇ ਮੁਤਾਬਿਕ ਵੀ ਤੁਹਾਨੂੰ ਗੱਲਾਂ ਇਹ 'ਚ ਸਮਝ ਆ ਜਾਣਗੀਆਂ। ਗੱਲਾਂ ਜ਼ਰੂਰ ਉਹ ਮੁਤਾਬਿਕ ਨਹੀਂ ਕੀਤੀਆਂ ਹੋਣਗੀਆਂ, ਪਰ ਮੈਨੂੰ ਸਮਝ ਲੱਗ ਗਿਆ ਵੀ ਹਾਂ ਯਾਰ ਜੋ ਮਾਹੌਲ ਚੱਲਦਾ ਪਿਆ ਇਹਦੇ ਨਾਲ ਤਾਂ ਬੁੱਕ ਜ਼ਰੂਰ ਰਿਲੇਟ ਕਰਦੀ ਹੈ ਬੁੱਕ, ਔਰ ਬੜਾ ਵਧੀਆ ਮਿੱਟੀ ਦੇ ਨਾਲ ਜੋੜਦੀ ਹੈ ਬੁੱਕ। ਜ਼ਰੂਰ ਇਹਨੂੰ ਇੱਕ ਵਾਰੀ ਜ਼ਰੂਰ ਪੜ੍ਹਿਓ। ਅਤੇ ਤੀਸਰਾ ਪੁਆਇੰਟ ਦੋਸਤੋ ਹੈਗਾ, ਮੈਂ ਹਮੇਸ਼ਾ ਹੀ ਦੋ ਤਿੰਨ ਪੰਨਿਆਂ ਨੂੰ ਪੜ੍ਹਨ ਲੱਗਿਆ ਬਹੁਤ ਸਮਾਂ ਲਗਾ ਦਿੰਦਾ। ਕਈ ਵਾਰੀ ਮੈਂ ਸਟਕ ਹੋ ਜਾਂਦਾ ਉਹਨਾਂ ਵਿੱਚ ਵੀ, ਰੁਕ ਜਾਂਦਾ ਹੁੰਦਾ ਵੀ ਇਸ ਪੰਨੇ ਦੇ ਵਿੱਚ ਜਿਹੜਾ ਇਹ ਸ਼ਬਦ ਲਿਖਿਆ ਹੋਇਆ ਇਹਦਾ ਕੀ ਮਤਲਬ ਹੈ। ਅਤੇ ਇਹਦੇ ਵਿੱਚ ਕੁਛ ਮਾੜੀਆਂ ਗੱਲਾਂ ਵੀ ਨੇ, ਉਹ ਮੈਂ ਬੁੱਕ ਦੇ ਵੀਡੀਓ ਦੇ ਲਾਸਟ 'ਤੇ ਦੱਸੂੰਗਾ। ਅਤੇ ਦੋ ਤਿੰਨ ਪੰਨਿਆਂ ਨੂੰ ਪੜ੍ਹਨ ਲੱਗਿਆ ਜਦੋਂ ਮੈਂ ਕਈ ਵਾਰੀ ਪੜ੍ਹਨ ਸ਼ਬਦ ਜਿਹੜੇ ਸਟਕ ਹੋ ਜਾਂਦੇ ਮਾਈਂਡ ਦੇ ਵਿੱਚ ਵੀ ਆਹ ਰੁਕ ਗਏ, ਵੀ ਆਹ ਸ਼ਬਦ ਦਾ ਮਤਲਬ ਕੀ ਹੈ। ਫਿਰ ਗੂਗਲ ਤੋਂ ਕੱਢਦਾ ਹੁੰਦਾ, ਫਿਰ ਕਈ ਤਰੀਕਿਆਂ ਦਾ ਨੂੰ ਮੈਂ ਵਿਆਖਿਆ ਜਿਹੜੀ ਆ ਉਹ ਸ਼ਬਦ ਦੀ ਵੇਖਦਾ ਹੁੰਦਾ। ਕਈ ਵਾਰੀ ਲੱਭਦੀ ਹੈ, ਕਈ ਨਹੀਂ ਲੱਭਦੀ। ਪਰ ਮੈਂ ਕਈ ਵਾਰੀ ਦੋ ਤਿੰਨ ਪੜ੍ਹਨੇ ਪੜ੍ਹਨ ਲੱਗਿਆ ਮੈਂ ਕਈ ਵਾਰੀ ਸਾਰਾ ਸਾਰਾ ਦਿਨ ਹੀ ਲਾ ਦਿੰਦਾ, ਸਮਝ ਨਹੀਂ ਲੱਗਦਾ ਮੈਨੂੰ ਵੀ ਮੈਂ ਫਿਰ ਦੁਬਾਰਾ ਰਿਪੀਟ ਪੜ੍ਹਦਾ ਹੁੰਦਾ। ਕਈ ਪੰਨਿਆਂ ਨੂੰ ਬਹੁਤ ਵਾਰੀ ਤਿੰਨ ਚਾਰ ਵਾਰੀ ਰਿਪੀਟ ਵੀ ਪੜ੍ਹਿਆ ਹੋਇਆ ਮੈਂ ਇਹਨਾਂ ਕਿਤਾਬ ਦੇ ਵਿੱਚੋਂ, ਸਮਝ ਲੱਗ ਜਾਂਦੀ ਜ਼ਰੂਰ। ਪਰ ਤੁਸੀਂ ਮੈਂ ਕਹਿਣਾ ਵੀ ਆਖਰ ਨੂੰ ਜ਼ਰੂਰ ਸਮਝ ਲੱਗ ਜਾਂਦੀ, ਪਰ ਪੰਨੇ ਜ਼ਿਆਦਾ ਵੇਖ ਕੇ ਹੀ, ਬੁੱਕ ਮੋਟੀ ਵੇਖ ਕੇ ਕਈ ਵਾਰੀ ਡਰ ਜਾਂਦੇ ਆ। ਪਰ ਮੈਂ ਕਹਿੰਦਾ ਵੀ ਮੈਂ ਇੰਨਾ ਸਮਾਂ ਲਾ ਤਾ, ਨੌ ਅੱਜ ਤਰੀਕ ਹੈਗੀ ਆ ਨੌ ਤਰੀਕ ਛੇਵਾਂ ਮਹੀਨਾ ਦੋ ਹਜ਼ਾਰ ਤੇਈ, ਅਤੇ ਤੁਸੀਂ ਕਾਊਂਟ ਕਰ ਲਿਓ ਵੀ ਕਿੰਨਾ ਕੁ ਮਹੀਨੇ ਅਤੇ ਕਿੰਨੇ ਦਿਨ ਹੋ ਗਏ ਆ ਅਤੇ ਕਿੰਨੇ ਘੰਟੇ ਅਤੇ ਕਿੰਨੇ ਮਿੰਟ ਸਕਿੰਟ ਹੋ ਗਏ ਆ, ਤੁਸੀਂ ਉਸ ਹਿਸਾਬ ਨਾਲ ਦੇਖ ਲਿਓ। ਅਗਲਾ ਜਿਹੜਾ ਪੁਆਇੰਟ ਆਉਂਦਾ ਦੋਸਤੋ, ਹਰ ਇੱਕ ਪੰਨਾ ਮੈਨੂੰ ਆਪਣਾ ਨਾ ਬਚਪਨ ਦਾ, ਮੈਨੂੰ ਆਪਣਾ ਪਿਛੋਕੜ ਚੇਤੇ ਆ ਜਾਂਦਾ ਇਸ ਪੜ੍ਹ ਕੇ, ਕਿਉਂਕਿ ਇਹਦੇ ਵਿੱਚ ਬਚਪਨ ਤੋਂ ਲੈ ਕੇ ਆਪਣੀ ਜਵਾਨੀ ਦੇ ਵੇਲੇ ਦੀਆਂ ਆਪਣੇ ਮਾਂ ਪਿਓ ਦੀਆਂ ਗੱਲਾਂ, ਆਪਣੇ ਮਾਂ ਪਿਓ ਦੇ ਪਿਆਰ ਦੀਆਂ ਗੱਲਾਂ, ਹੈ ਨਾ, ਵੀ ਤੁਹਾਡੇ ਨਾਲ ਕਿਸ ਤਰ੍ਹਾਂ ਪਿਆਰ ਕਰਦੇ ਹੋ, ਬੱਚੇ ਨਾਲ ਆਪਣਾ ਕਿਸ ਤਰ੍ਹਾਂ ਪਿਆਰ ਕਰਦੇ ਆ, ਬੱਚੇ ਦੇਸ਼ ਨਾਲ ਕਿਸ ਤਰ੍ਹਾਂ ਪਿਆਰ ਕਰਦੇ ਆ, ਅਸੀਂ ਫਲਾਂਟਿੰਗ, ਸਾਰਾ ਕੁਛ ਏ ਟੂ ਜ਼ੈਡ ਸਾਰਾ ਕੁਛ ਲਿਖਿਆ ਹੋਇਆ। ਅਤੇ ਮੈਨੂੰ ਪਿਛੋਕੜ ਨਾਲ ਤਾਂ ਜੋੜਦੇ ਆ ਕਿ ਬਚਪਨ ਦੀਆਂ ਇਹਦੇ ਵਿੱਚ ਬਹੁਤ ਜ਼ਿਆਦਾ ਗੱਲਾਂ ਕੀਤੀਆਂ ਗਈਆਂ ਵਾ ਵੀ ਬਚਪਨ 'ਚ ਐਂ ਕਰਦਾ ਸੀਗਾ। ਲਾਈਕ ਲਾ ਲਓ ਵੀ ਮੈਮਰੀ ਬੁੱਕ ਹੈਗੀ ਆ ਡੈਡੀ, ਤੁਸੀਂ ਆਪਣਾ ਬਚਪਨ ਚੇਤੇ ਕਰ ਸਕਦੇ ਇਸ ਨੂੰ ਪੜ੍ਹ ਕੇ। ਅਤੇ ਮੈਨੂੰ ਤਾਂ ਐਂ ਲੱਗਾ ਕਿਉਂਕਿ ਹਰ ਬੁੱਕ ਨੂੰ ਹਰ ਬੰਦੇ ਦਾ ਪੜ੍ਹਨ ਦਾ ਵੱਖਰਾ ਵੱਖਰਾ ਨਜ਼ਰੀਆ ਹੁੰਦਾ, ਉਹ ਹਰ ਵੱਖਰੇ ਵੱਖਰੇ ਨਜ਼ਰੀਏ ਨਾਲ ਦੇਖਦਾ ਵੀ ਮੈਂ ਇਹ 'ਚੋਂ ਕੀ ਸਿੱਖਣਾ, ਉਹਦਾ ਮਹੱਤਵ ਕੀ ਆ, ਉਹਦੇ ਇੱਕ ਜ਼ਿੰਦਗੀ ਦਾ ਇੰਡੈਕਸ ਵੱਖਰਾ ਹੁੰਦਾ ਵੀ ਉਹਨੇ ਕਿਹੜੇ ਕਿਹੜੇ ਪੁਆਇੰਟ ਆਪਣੀ ਜ਼ਿੰਦਗੀ ਦੇ ਵਿੱਚ ਲਿਖੇ ਹੋਏ ਨੇ ਵੀ ਇਹਨਾਂ ਦੇ ਉੱਤੇ ਹੀ ਜੀਣਾ ਉਹਨੇ। ਹੁਣ ਮੈਂ ਜਿਹੜੇ ਹਿਸਾਬ ਨਾਲ ਇਹ ਰੀਡ ਕੀਤੀ ਆ ਅਤੇ ਉਸ ਹਿਸਾਬ ਨਾਲ ਤੁਹਾਨੂੰ ਦੱਸ ਰਿਹਾ, ਤੁਸੀਂ ਜਦੋਂ ਰੀਡ ਕਰੋਗੇ ਤਾਂ ਤੁਸੀਂ ਆਪਣੇ ਹਿਸਾਬ ਨਾਲ ਦੇਖੋਗੇ ਇਹਦੇ ਵਿੱਚੋਂ ਕੀ ਨਿਕਲਦਾ ਤੁਹਾਡੇ, ਹੈ ਨਾ, ਕੀ ਨਿਚੋੜ ਨਿਕਲਦਾ ਕਿਤਾਬ ਤੋਂ ਬਾਅਦ, ਤੁਹਾਡੇ ਪੜ੍ਹਨ ਤੋਂ ਬਾਅਦ, ਹੈ ਨਾ। ਪਰ ਮੈਂ ਜੋ ਦੇਖਿਆ ਏ ਵੀ ਮੈਨੂੰ ਆਪਣਾ ਬਚਪਨ ਵੀ ਚੇਤੇ ਆਇਆ ਬੜਾ, ਜੋ ਉਹਨੇ ਗੱਲਾਂ ਕੀਤੀਆਂ ਵਾਕਈ ਕੁਝ ਗੱਲਾਂ ਰਿਲੇਟ ਕਰਦੀਆਂ ਸੀਗੀਆਂ, ਜਦੋਂ ਆਪਾਂ ਛੁੱਟੀਆਂ 'ਚ ਜਾਂਦੇ ਹੁੰਦੇ ਸੀਗੇ ਨਾਨਕੇ ਦਾਦਕੇ, ਹੈ ਨਾ। ਬਹੁਤ ਹੁਣ ਚੀਜ਼ਾਂ ਤਾਂ ਘੱਟ ਰਹਿ ਗਈਆਂ, ਪਰ ਆਹ ਚੀਜ਼ਾਂ ਕਦੇ ਸੋਚ ਕੇ ਵੇਖਿਓ ਵੀ ਇਹ ਚੀਜ਼ਾਂ ਹੁਣ ਘੱਟ ਗਈਆਂ ਕਿਉਂਕਿ ਸਮਾਂ ਘੱਟ ਗਿਆ ਲੋਕਾਂ ਕੋਲ। ਇਹਦਾ ਮਾੜੀ ਜਿਹਨੂੰ ਕਹਿੰਦੇ ਮਾੜਾ ਪੁਆਇੰਟ ਇਹ ਆ ਵੀ ਸਮਾਂ ਘੱਟ ਗਿਆ ਲੋਕਾਂ ਕੋਲ, ਕੰਮ ਵੱਧ ਗਿਆ, ਭੱਜ ਦੌੜ ਵੱਧ ਗਈ ਆ, ਇਸ ਕਰਕੇ ਸਾਡੇ ਕੋਲ ਆਪਣੇ ਆਪ ਲਈ ਵੀ ਟਾਈਮ ਨਹੀਂ ਰਹਿੰਦਾ। ਇਸ ਕਰਕੇ ਆ ਬੁੱਕ ਦੇ ਵਿੱਚ ਮੈਨੂੰ ਤਾਂ ਪਿਛੋਕੜ ਚੇਤੇ ਆ ਜਾਂਦਾ, ਕਈ ਵਾਰੀ ਆਪਣਾ ਬਚਪਨ ਚੇਤੇ ਆ ਜਾਂਦਾ ਵੀ ਆਪਾਂ ਕਿਸ ਤਰ੍ਹਾਂ ਕਰਦੇ ਹੁੰਦੇ ਹਾਂ, ਟਾਇਰ ਚਲਾਉਂਦੇ ਹੁੰਦੇ ਕਈ ਵਾਰੀ ਰੇੜਿਆਂ ਦੇ, ਹੈ ਨਾ, ਕੁਛ ਹੀ ਬੜੇ ਤੁਹਾਨੂੰ ਪਤਾ ਕਿੰਨੀਆਂ ਸ਼ੈਤਾਨੀਆਂ ਕਰਦੇ ਰਹੇ ਆਪਾਂ ਬਚਪਨ ਦੇ ਵਿੱਚ, ਉਹ ਤੁਹਾਨੂੰ ਪਤਾ ਹੀ ਹੋਣਾ। ਅਤੇ ਉਹ ਚੀਜ਼ਾਂ ਮੈਨੂੰ ਚੇਤੇ ਕਰਾ ਦਿੰਦਾ ਰਿਹਾ ਇਹ ਬੁੱਕ, ਬੜੇ ਵਧੀਆ ਤਰੀਕੇ ਨਾਲ ਮੈਨੂੰ ਚੇਤਾ ਕਰਾਈਆਂ ਨੇ ਵੀ ਹਾਂ ਯਾਰ ਇਕੱਲੀ ਇਕੱਲੀ ਚੀਜ਼ ਚੇਤੇ ਕਰਾਈ। ਅੱਠ ਨੌ ਮਾਹ ਮਹੀਨੇ ਹੋ ਗਏ ਲਗਭਗ ਪੜ੍ਹਦਿਆਂ ਹੋਏ ਮੈਨੂੰ, ਘੱਟ ਹੀ ਹੋ ਗਏ ਵੈਸੇ, ਦੋ ਮਹੀਨੇ ਮੈਂ ਸਕਿੱਪ ਹੀ ਮਾਰਿਆ, ਡੇਢ ਦੋ ਮਹੀਨੇ ਅਤੇ ਘੱਟ ਹੀ ਹੋ ਗਿਆ। ਪਰ ਜਿੰਨੀ ਵੀ ਮੈਂ ਬੁੱਕ ਪੜ੍ਹੀ ਆ, ਜਿੰਨੀ ਵੀ ਬੁੱਕ ਪੜ੍ਹੀ ਆ, ਪੰਨੇ ਤਕਰੀਬਨ ਹੈਗੇ ਆ, ਮੈਂ ਦੇਖ ਕੇ ਦੱਸਦਾ ਤੁਹਾਨੂੰ, ਪੰਨੇ ਇਹਦੇ ਵਿੱਚ ਤਕਰੀਬਨ ਚਾਰ ਸੌ ਅੱਸੀ ਪੰਨੇ ਆ। ਲਾਸਟ ਪੰਨੇ 'ਤੇ ਮੈਪ ਆ, ਅਤੇ ਤੁਸੀਂ ਚਾਰ ਸੌ ਅਠੱਤਰ ਦੇ ਵਿੱਚੋਂ ਚਾਰ ਸੌ ਕੁ ਪੰਨਾ, ਚਾਰ ਸੌ ਸੱਤਰ ਪੰਨੇ ਲਾਓ ਤੁਸੀਂ, ਅੱਠ ਪੰਨੇ ਤਾਂ ਸਮਝ ਲਓ ਵੀ ਉਸ ਤਰ੍ਹਾਂ ਹੀ ਆ। ਜਿਹੜੀ ਬੁੱਕ ਸਟਾਰਟ ਹੋਣ ਤੋਂ ਲੈ ਕੇ ਐਂਡ ਤੱਕ ਚਾਰ ਸੌ ਸੱਤਰ ਪੰਨੇ ਆ। ਅਤੇ ਬੜਾ ਹੀ ਵਧੀਆ ਡਿਫਾਈਨ ਕੀਤਾ ਗਿਆ ਇੱਕ ਕਲਚਰ ਨੂੰ, ਇੱਕ ਦੇਸ਼ ਨੂੰ। ਆਪਣੇ ਕਹਿੰਦੇ ਨੇ ਵੀ ਮਾਂ ਪਹਿਲਾਂ ਕਹਿੰਦੀ ਆ ਵੀ ਆਪਣੇ ਆਪ ਦਾ ਹੋਈਂ, ਫਿਰ ਆਪਣੇ ਮਾਂ ਪਿਓ ਦਾ ਹੋਈਂ, ਅਤੇ ਉਸ ਤੋਂ ਬਾਅਦ ਆਪਣੇ ਗਲੀ ਮੁਹੱਲੇ, ਫਿਰ ਜ਼ਿਲ੍ਹੇ ਦਾ ਹੋਈਂ, ਫਿਰ ਆਖਰ ਨੂੰ ਆਪਣੇ ਦੇਸ਼ ਦਾ ਹੋਈਂ, ਆਪਣੇ ਸਟੇਟ ਦਾ ਹੋਈਂ, ਫਿਰ ਆਖਰ ਨੂੰ ਆਪਣੇ ਦੇਸ਼ ਦਾ ਹੋਈਂ। ਇਸ ਤਰ੍ਹਾਂ ਇਹ ਕੁਛ ਮੈਂ ਇਹਦੇ ਵਿੱਚੋਂ ਲਾਈਨਾਂ ਕੱਢੀਆਂ ਵੀ ਵਾਕਈ ਨਿਰਧਾਰਿਤ ਕਰਦੀ ਬੁੱਕ ਇਸ ਦੇ ਉੱਤੇ, ਪਹਿਲਾਂ ਆਪਣੇ ਆਪ ਦਾ ਹੋਈਂ, ਫਿਰ ਆਪਣੇ ਮਾਂ ਪਿਓ ਦਾ ਹੋਈਂ, ਫਿਰ ਉਸ ਤੋਂ ਬਾਅਦ ਆਪਣੀ ਮ ਗਲੀ ਮੁਹੱਲੇ ਦਾ ਹੋਈਂ, ਫਿਰ ਉਸ ਤੋਂ ਬਾਅਦ ਜ਼ਿਲ੍ਹੇ, ਸਟੇਟ ਦੇ ਦੇਸ਼ ਦਾ ਹੋਈਂ, ਫਿਰ ਆਪਣੇ ਦੇਸ਼ ਦਾ ਹੋਈਂ, ਪਹਿਲਾਂ ਆਪਣੇ ਆਪ ਦਾ ਹੋਈਂ। ਬੜਾ ਹੀ ਵਧੀਆ ਡਿਫਾਈਨ ਕਰਦੀ ਬੁੱਕ। ਤੁਸੀਂ ਮੈਂ ਬਹੁਤ ਕੁਛ ਲਿਖਿਆ ਬੁੱਕ ਦੇ ਵਿੱਚੋਂ Read ਕਰਨ ਤੋਂ ਬਾਅਦ, ਬਹੁਤ ਚੀਜ਼ਾਂ ਲਿਖੀਆਂ ਜਿਹੜੀਆਂ ਮੈਨੂੰ ਵਾਕਈ ਬੜਾ ਕਰੀਬ ਕਰਦੀਆਂ ਨੇ ਮੇਰੇ ਆਪਣੇ ਹੀ। ਅਤੇ ਕਹਿੰਦੇ ਨੇ ਵੀ ਜੇ ਤੁਸੀਂ ਇਕੱਲੇ ਰਹਿੰਦੇ, ਜ਼ਿਆਦਾਤਰ ਹੁਣ ਨਾ ਜ਼ਮਾਨਾ ਉਹ ਆ ਗਿਆ ਵੀ ਜਦੋਂ ਆਪਾਂ ਇਕੱਲੇ ਰਹਿਣ ਲੱਗ ਪਏ ਹਾਂ, ਵੀ ਇਕੱਲੇ ਰਹਿਣ ਦੀ ਜ਼ਿਆਦਾ ਆਦਤ ਹੈ ਆਪਾਂ ਨੂੰ ਵੀ ਹਾਂ ਯਾਰ ਇਕੱਲੇ ਰਹੀਏ, ਕੁਛ ਨਾ ਕੁਛ ਕਰੀਏ, ਕੋਈ ਡਿਫਰੈਂਟ ਚੀਜ਼ ਕਰੀਏ, ਆਪਣੇ ਆਪ ਨੂੰ ਸੈਟਿਸਫਾਈ ਕਰੀਏ। ਜ਼ਿੰਦਗੀ 'ਚ ਆਏ ਹਾਂ, ਕੁਛ ਸਮਾਂ ਵਾ ਆਪਣੇ ਕੋਲ, ਕੁਛ ਮਹੀਨੇ ਨੇ, ਕੁਛ ਸਾਲ ਨੇ, ਕੁਛ ਸਾਹ ਬਚੇ ਨੇ, ਅਤੇ ਉਹ ਆਪਾਂ ਜ਼ਰੂਰ ਵਧੀਆ ਤਰੀਕੇ ਨਾਲ ਗੁਜ਼ਾਰੀਏ ਅਤੇ ਭਾਵੇਂ ਆਪਣੇ ਆਪ ਨੂੰ ਇਕੱਲੇ ਕਿਉਂ ਨਾ ਰੱਖੀਏ। ਜ਼ਿਆਦਾਤਰ ਮਾਹੌਲ ਉਹੋ ਜਿਹਾ ਆ ਗਿਆ ਵੀ ਆਪਾਂ ਇਕੱਲੇ ਰਹਿਣ ਲੱਗ ਪਏ ਹਾਂ, ਪਰ ਵਧੀਆ ਜਿੱਥੇ ਲੋਕ ਖੁਸ਼ ਨੇ ਉਹ ਚੀਜ਼ ਹੋਣੀ ਚਾਹੀਦੀ ਆ। ਬਾਕੀ ਕਹਿਣ ਨੂੰ ਤਾਂ ਬਹੁਤ ਗੱਲਾਂ ਨੇ, ਪਰ ਬੁੱਕ ਦੇ ਬਾਰੇ ਮੈਂ ਇਹੋ ਗੱਲਾਂ ਕਹਿਣਾ ਚਾਹੂੰਗਾ ਵੀ ਵਰਥ ਕਰਦੀ ਹੈ ਬੁੱਕ। ਮੈਂ ਭਾਵੇਂ ਇਹਨੂੰ ਦੋ ਸਾਲ ਹੋਰ ਲਾ ਲਾਂ, ਭਾਵੇਂ ਮੈਂ ਦੋ ਸਾਲ ਬਾਅਦ ਮੈਂ ਕੰਟੈਂਟ ਇਹਦਾ ਮੈਂ ਯੂਟਿਊਬ 'ਤੇ ਪਾਵਾਂ, ਪਰ ਮੈਨੂੰ ਉਸ ਤੋਂ ਜ਼ਿਆਦਾ ਮੇਰਾ ਸਮਾਂ ਨਹੀਂ ਬਰਬਾਦ ਕੀਤਾ। ਸਮਾਂ ਭਾਵੇਂ ਬਹੁਤ ਜ਼ਰੂਰ ਬਹੁਤ ਲਾਇਆ, ਪਰ ਮੇਰਾ ਸਮਾਂ ਨਹੀਂ ਬਰਬਾਦ ਕੀਤਾ ਇਹਨੇ। ਅਗਲਾ ਜਿਹੜਾ ਪੁਆਇੰਟ ਹੈਗਾ ਦੋਸਤੋ, ਉਹ ਹੈਗਾ ਵੀ ਮੇਰੀ ਸਭ ਤੋਂ ਲੰਬੀ ਕਿਤਾਬ ਜਿਹੜੀ ਆ ਉਹ ਇਹੀ ਰਹੀ ਆ। ਇਸ ਤੋਂ ਪਹਿਲਾਂ ਕੋਈ ਲੰਬੀ ਕਿਤਾਬ ਨਹੀਂ ਰਹੀ ਮੇਰੀ। ਹਾਂ, ਮੈਂ ਇੱਕ ਇਸ ਤੋਂ ਪਹਿਲਾਂ ਕਿਤਾਬ ਪੜ੍ਹਨ ਡਿਆ ਸੀਗਾ, ਉਹ ਇਤਿਹਾਸਿਕ ਕਿਤਾਬ ਸੀਗੀ ਕਰਤਾਰ ਸਿੰਘ ਸਰਾਭਾ। ਮੈਂ ਕਈ ਵਾਰੀ ਕਹਿੰਦਾ ਵੀ ਇਤਿਹਾਸਿਕ ਕਿਤਾਬਾਂ ਲਈ ਤੁਹਾਡੇ ਕੋਲ ਬਹੁਤ ਲੰਬਾ ਸਮਾਂ ਚਾਹੀਦਾ ਵਾ। ਤੁਸੀਂ ਸਵੇਰ ਤੋਂ ਲੈ ਕੇ ਲਗਭਗ ਆਪਣੇ ਦਿਨ ਦੇ ਬਾਰਾਂ ਘੰਟਿਆਂ ਦੇ ਵਿੱਚ ਤੁਸੀਂ ਚਾਰ ਪੰਜ ਘੰਟੇ ਤਾਂ ਫ੍ਰੀ ਹੋਣੇ ਚਾਹੀਦੇ ਹੋ, ਅਤੇ ਫਿਰ ਤੁਹਾਨੂੰ ਇੱਕ ਬੁੱਕ, ਇਤਿਹਾਸਿਕ ਬੁੱਕ ਪੜ੍ਹਨ ਦਾ ਫਾਇਦਾ। ਮੇਰੇ ਖਿਆਲ, ਮੈਂ ਆਪਣੀ ਜਿਹੜੀ ਮੇਰੀ ਸੋਚਣ ਬੁੱਧੀ ਹੈ, ਮੈਂ ਆਪਣੇ ਮਾਹੌਲ ਦੇ ਹਿਸਾਬ ਨਾਲ ਦੱਸਣ ਡਿਆ, ਆਪਣਾ ਜਿਹੜਾ ਲਾਗੇ ਮੇਰੇ ਜੋ ਇਨਵਾਇਰਮੈਂਟ ਹੁੰਦਾ ਮੈਂ ਉਸ ਹਿਸਾਬ ਨਾਲ ਕਹਿਣ ਡਿਆ। ਬਾਕੀ ਹਰ ਬੰਦੇ ਦਾ ਵੱਖਰਾ ਵੱਖਰਾ ਸਿਸਟਮ ਹੈ, ਪਰ ਮੇਰੇ ਹਿਸਾਬ ਨਾਲ ਇਤਿਹਾਸਿਕ ਬੁੱਕ ਮੈਨੂੰ ਪੜ੍ਹਨ ਲੱਗਿਆ ਚਾਰ ਘੰਟੇ ਚਾਹੀਦੇ ਆ ਸਮਝਣ ਲਈ, ਕਿਉਂਕਿ ਉਹ 'ਚ ਸੰਨਾਂ, ਤਰੀਕਾਂ, ਦਿਨ, ਬੰਦਿਆਂ ਦੇ ਨਾਮ, ਜਗ੍ਹਾ, ਬੜਾ ਕੁਝ ਦੱ ਦੱਸਿਆ ਹੁੰਦਾ। ਇਤਿਹਾਸਿਕ ਬੁੱਕਾਂ ਐਵੇਂ ਨਹੀਂ ਬਸ ਵੀ ਕੁਛ ਵੀ ਚੀਜ਼ ਲਿਖਤੀ ਅਤੇ ਆਇਆ ਗਿਆ ਜੋ ਵੀ ਕੁਛ ਲਿਖਤਾ। ਇਹ ਜਿਹੜੀਆਂ ਹੁੰਦੀਆਂ ਕਿਤਾਬਾਂ, ਇਹਨੂੰ ਕਹਿੰਦੇ ਹਾਂ ਆਪਾਂ ਵੀ ਇਹਨੇ ਆਪਣਾ ਆਪਣੇ ਦੇਸ਼ ਪ੍ਰਤੀ ਪਿਆਰ ਦੱਸਿਆ, ਆਪਣੇ ਮਾਂ ਪਿਓ ਪ੍ਰਤੀ ਪਿਆਰ ਦੱਸਿਆ, ਆਪਣੇ ਬਚਪਨ ਨੂੰ ਇੱਕ ਵਧੀਆ ਤਰੀਕੇ ਨਾਲ ਜੋ ਡਿਫਾਈਨ ਕੀਤਾ ਵਾ ਬੁੱਕ ਦੇ ਵਿੱਚ, ਉਹ ਚੀਜ਼ ਕਹਿ ਦਿੰਦੇ ਆਪਾਂ। ਪਰ ਇਤਿਹਾਸਿਕ ਬੁੱਕਾਂ ਇੱਕ ਤਰੁੱਥ ਚੀਜ਼ ਆ ਵੀ ਹਾਂ ਚੀਜ਼ ਹੋਈ ਸੀਗੀ, ਇਹ ਘਟਨਾ ਹੋਈ ਸੀਗੀ, ਇਹ ਇਤਿਹਾਸ ਹੈ ਆਪਣਾ, ਇਹ ਚੀਜ਼ ਇਹ ਆ।
ਇਸ ਬੁੱਕ ਨੂੰ ਤਾਂ ਮੈਂ ਕਹਿੰਦਾ ਵਾਂ ਵੀ ਤੁਸੀਂ ਥੋੜ੍ਹਾ ਫਰੀ ਮਾਈਂਡ ਹੋ ਕੇ ਪੜ੍ਹ ਸਕਦੇ, ਜਦੋਂ ਤੁਹਾਡੀ ਮਰਜ਼ੀ ਤੁਸੀਂ ਦੋ ਪੰਨੇ ਪੜ੍ਹੇ, ਰਿਲੈਕਸ ਹੋ ਜਾਊਗੀ। ਇਹ ਰਿਲੈਕਸੇਸ਼ਨ ਬੁੱਕ ਆ, ਬਹੁਤ ਵਧੀਆ। ਇਸ ਤੋਂ ਉੱਪਰ ਮੈਨੂੰ ਲੱਗਦਾ ਨਹੀਂ ਕੋਈ ਬੁੱਕ ਹੋਊਗੀ, ਭਾਵੇਂ ਤੁਸੀਂ ਜਿੰਨੀ ਮਰਜ਼ੀ ਵੀਡੀਓ ਦੇਖ ਲਓ। ਵੱਡੀਆਂ ਤੋਂ ਵੱਡੀਆਂ ਬੁੱਕਾਂ ਦੇ ਵਿੱਚ ਵੀ ਮੈਂ ਇੱਕ ਦੋ ਨਾਮ ਲੈ ਦਿੰਦਾ, ਰਾਣਾ ਰਣਬੀਰ ਬਾਈ ਜੀ ਦੀ ਬੁੱਕ ਆ, ਮੈਂ ਰੀਸੈਂਟਲੀ ਉਹੀ ਪੜ੍ਹੀ ਆ, ਉਹਦੇ ਵਿੱਚ ਵੀ ਇਹ ਬੁੱਕ ਦਾ ਜ਼ਰੂਰ ਜ਼ਿਕਰ ਕੀਤਾ ਗਿਆ ਹੋਇਆ ਵਾ। ਕਈ ਜਿਹੜੇ ਆਪਣੇ ਆਰਟਿਸਟ ਨੇ ਉਹਨਾਂ ਨੇ ਵੀ ਇਸ ਬੁੱਕ ਦਾ ਜ਼ਿਕਰ ਕੀਤਾ ਹੋਇਆ, mera dagestan। ਬਹੁਤ ਹੀ ਜਿਹੜੇ ਪੜ੍ਹਦੇ ਨੇ ਬੁੱਕਾਂ, ਉਹਨਾਂ ਦੀ ਜ਼ਰੂਰ ਬੁੱਕ ਲਾਇਬ੍ਰੇਰੀ ਦੇ ਵਿੱਚ ਇਹ ਬੁੱਕ ਜ਼ਰੂਰ ਹੋਊਗੀ mera dagestan. ਇਹ ਮੈਂ ਸ਼ੋਰ ਹੋ ਕੇ ਕਹਿਣਾ ਕਿਉਂਕਿ ਮੈਂ ਬਹੁਤ ਹੀ ਵੀਡੀਓਜ਼ ਦੇਖ ਚੁੱਕਿਆ ਵਾਂ YouTube ਦੇ ਉੱਤੇ। ਅਤੇ ਪਿੱਛੇ ਮੌਸਮ ਬੜਾ ਵਧੀਆ, ਹਵਾ ਵੀ ਬੜੀ ਵਧੀਆ ਚੱਲ ਰਹੀ ਆ। ਅਤੇ ਅਗਲਾ ਪੁਆਇੰਟ ਜਿਹੜਾ ਦੋਸਤੋ ਹੈਗਾ ਵਾ ਵੀ ਮੈਂ ਇਹਨੂੰ ਪੜ੍ਹ ਨਹੀਂ ਰਿਹਾ, ਇਹਨੂੰ ਮੈਂ ਸਮਝ ਰਿਹਾ। ਇਹ ਮੈਂ ਪੜ੍ਹ ਨਹੀਂ ਰਿਹਾ, ਇਹਨੂੰ ਮੈਂ ਸਮਝ ਰਿਹਾ। ਬਹੁਤ ਕਹਿਣਾ ਵੀ ਮੈਂ ਅੱਗੇ ਵੀ ਮੈਂ ਦੋ ਕੁ ਪੰਨਿਆਂ ਦੇ ਵਿੱਚ, ਦੋ ਕੁ ਸ਼ਬਦਾਂ ਦੇ ਵਿੱਚ ਸਟਕ ਹੋ ਜਾਂਦਾ ਹੁੰਦਾ, ਉਹ ਸ਼ਬਦਾਂ ਨੂੰ ਲੈ ਕੇ ਮੈਂ ਖਿੱਚੀ ਜਾਂਦਾ ਹੁੰਦਾ ਵੀ ਇਹ ਕਿਉਂ। ਉਹਦੇ ਉੱਤੋਂ ਮੈਨੂੰ ਕੁਛ ਲਾਈਨ ਮਿਲ ਗਈ ਤੇ ਮੈਂ ਆਪਣੇ ਵੀ ਲਿਖ ਲੈਣੀ, ਕਿਉਂਕਿ ਮੇਰਾ ਜਿਹੜਾ ਲਿਖਣ ਦਾ ਪਰਪਸ ਹੈਗਾ ਵਾ ਉਹ ਜਸਟ ਰਿਲੈਕਸ ਕਰਨਾ। ਜਦੋਂ ਮੈਂ ਰਿਲੈਕਸ ਹੋ ਗਿਆ, ਮੈਂ ਨਾਲੇ ਲਿਖਣ ਸ਼ੁਰੂ ਕਰ ਦੇਣਾ, ਜਾਂ ਮਿਊਜ਼ਿਕ ਆਂਦੇ ਵਿੱਚ ਲਾ ਲੈਣਾ ਆਪਣੇ ਵੀ ਮੈਂ ਰਿਲੈਕਸ ਹੋਣਾ ਚਾਹੀਦਾ ਵਾਂ ਵੀ ਹਾਂ ਯਾਰ ਹੁਣ ਸਭ ਕੰਮ ਹੋ ਗਏ ਨੇ, ਸਭ ਟੈਨਸ਼ਨਾਂ ਦੂਰ ਨੇ, ਸਭ ਇੱਕ ਟੂ ਜ਼ੈਡ ਹੈ। ਕਈ ਮੈਂ ਇੱਕ ਨਾ ਥੋੜ੍ਹਾ ਨੈਗੇਟਿਵ ਪੁਆਇੰਟ ਲੱਗੂਗਾ, ਕਈ ਜਿਹੜੇ ਕਹਿੰਦੇ ਨੇ ਵੀ ਆਪਾਂ ਸ਼ਰਾਬ ਪੀ ਕੇ ਲਿਖਦੇ ਹਾਂ, ਕਈ ਕਹਿੰਦੇ ਆ ਆਪਾਂ ਕੁਛ ਨਸ਼ਾ ਕਰਕੇ ਫਿਰ ਆਪਾਂ ਲਿਖਦੇ ਹਾਂ ਕੋਈ ਚੀਜ਼ ਰਿਲੈਕਸੇਸ਼ਨ ਹੋਣ ਲਈ, ਉਹ ਉਹਨਾਂ ਦੀਆਂ ਟੈਨਸ਼ਨਾਂ ਉਸ ਮੁਤਾਬਿਕ ਹੋਣਗੀਆਂ। ਪਰ ਮੈਨੂੰ ਲੱਗਦਾ ਮੇਰੀਆਂ ਟੈਨਸ਼ਨਾਂ, ਜਿਹੜੇ ਮੇਰੇ ਕੰਮ ਕਾਰ ਆ, ਮੇਰਾ ਸਟ੍ਰੈਸ ਹੈ ਜਿਹੜਾ, ਇੰਨਾ ਕੁ ਠੀਕ ਹੈ ਮੈਨੂੰ ਹੈਗਾ, ਮੈਂ ਇਸ ਤਰ੍ਹਾਂ ਰਿਲੈਕਸ ਹੋ ਜਾਂਦਾ ਅਤੇ ਆਪਣੇ ਉੱਤੇ ਚੀਜ਼ਾਂ ਨੂੰ ਹਾਵੀ ਨਹੀਂ ਹੋਣ ਦਿੰਦਾ। ਜਿਸ ਤਰ੍ਹਾਂ ਹੁਣ ਗਰਮੀ ਦਾ ਮੌਸਮ ਹੈ, ਆਪਣੇ ਆਪ ਨੂੰ ਗਰਮੀ ਦੇ ਉੱਤੇ ਹਾਵੀ ਨਹੀਂ ਹੋਣ ਦਿੰਦਾ, ਭਾਵੇਂ ਪੱਖਾ ਬੰਦ ਹੀ ਹੋਵੇ, ਮੈਂ ਰਹਿਣਾ ਗਿੱਝ ਗਿਆ ਹਾਂ। ਅੱਜ ਤੋਂ ਨਹੀਂ, ਬੜੇ ਸਾਲਾਂ ਤੋਂ ਪਹਿਲਾਂ ਹੀ ਮੈਂ ਗਿੱਝ ਗਿਆ ਹਾਂ। ਅਗਲਾ ਪੁਆਇੰਟ ਦੇ ਉੱਤੇ ਗੱਲ ਕਰੂੰਗਾ ਦੋਸਤੋ ਇੱਦਾਂ ਕਿ ਕਿਤਾਬ ਨੂੰ ਖਰੀਦਣਾ ਅਤੇ ਕਿਤਾਬ ਨੂੰ ਅਪਣਾਉਣਾ ਦੋਵੇਂ ਵੱਖ-ਵੱਖ ਰਾਹ ਨੇ। ਜੇ ਤੁਸੀਂ ਕਿਤਾਬ ਨੂੰ ਅਪਣਾ ਲਿਆ ਤਾਂ ਤੁਹਾਡੇ ਵਾਸਤੇ ਉਹਨੂੰ ਖਰੀਦਣਾ ਬਹੁਤ ਛੋਟੀ ਗੱਲ ਆ, ਜੇ ਤੁਸੀਂ ਖਰੀਦ ਲਿਆ ਉਹਨੂੰ ਅਪਣਾਇਆ ਨਹੀਂ ਤਾਂ ਤੁਹਾਡੇ ਲਈ ਬਹੁਤ ਹੀ ਵੱਡੀ ਗੱਲ ਆ ਵੀ ਤੁਸੀਂ ਕਿਤਾਬ ਨੂੰ ਅਪਣਾਉਣਾ ਬਹੁਤ ਵੱਡੀ ਗੱਲ ਆ। ਉਹਨੂੰ ਪੜ੍ਹਨਾ ਤਾਂ ਫਿਰ ਹੀ ਤੁਸੀਂ ਸਕੋਗੇ ਜੇ ਤੁਸੀਂ ਅਪਣਾ ਲਿਆ, ਅਤੇ ਜੇ ਤੁਸੀਂ ਅਪਣਾਓਗੇ ਤਾਂ ਫਿਰ ਉਹਨੂੰ ਆਪਣਾਪਣ ਦਿਓਗੇ, ਆਪਣਾ ਸਮਾਂ ਦਿਓਗੇ ਕਿਤਾਬ ਨੂੰ। ਕਿਤਾਬ ਤੁਹਾਨੂੰ ਆਪਣਾ ਸਮਾਂ ਹਮੇਸ਼ਾ ਦਊਗੀ, ਪਰ ਤੁਹਾਡੇ ਲਈ ਸਮਾਂ ਜ਼ਰੂਰ ਹੋਣਾ ਚਾਹੀਦਾ, ਤੁਸੀਂ ਕਿਤਾਬ ਨੂੰ ਸਮਾਂ ਦੇਵੋ। ਅਤੇ ਅਪਣਾਉਣਾ ਅਤੇ ਕਿਤਾਬ ਨੂੰ ਖਰੀਦਣਾ ਦੋਵੇਂ ਵੱਖ-ਵੱਖ ਰਾਹ ਨੇ, ਇਹਨਾਂ ਨੂੰ ਕਦੀ ਵੀ ਮਿਲਾ ਕੇ ਨਾ ਦੇਖਿਆ ਜਾਵੇ। ਤਾਂ ਦੋਸਤੋ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਇਸ ਬੁੱਕ ਦਾ ਟਰਾਂਸਲੇਟ ਕੀਤਾ ਪੰਜਾਬੀ ਦੇ ਵਿੱਚ, ਅਤੇ ਬਹੁਤ ਹੀ ਵਧੀਆ ਵੀ ਮੀਨਸ ਕਿ ਪੜ੍ਹਨ ਨੂੰ ਬਹੁਤ ਕੁਝ ਮਿਲਿਆ ਮੈਨੂੰ। ਇੱਕ ਨੈਗੇਟਿਵ ਪੁਆਇੰਟ ਦੀ ਮੈਂ ਗੱਲ ਕੀਤੀ ਸੀਗੀ, ਮੈਂ ਜਿਹੜਾ ਬੁੱਕ ਦੇ ਲਾਸਟ 'ਤੇ ਦੱਸੂੰਗਾ। ਮੈਨੂੰ ਲੱਗਦਾ ਇਸ ਬੁੱਕ ਦੇ ਵਿੱਚ ਕਈ ਸ਼ਬਦ ਇਹੋ ਜਿਹੇ ਨੇ ਜਿਹੜੇ ਵਾਹਵਾ ਹੀ ਠੇਠ ਨੇ, ਜਿਹੜੇ ਵਾਹਵਾ ਹੀ ਨਾ ਸਮਝਣ ਯੋਗ ਉਸੇ ਵੇਲੇ ਹੈਗੇ ਨੇ। ਅਤੇ ਜਦੋਂ ਬੰਦਾ ਬੁੱਕ ਦਾ ਫਲੋ ਬਣਿਆ ਹੁੰਦਾ ਇੱਕ ਪੜ੍ਹਨ ਵਾਲਾ, ਅਤੇ ਆਪਾਂ ਜਦੋਂ ਬੁੱਕ ਨੂੰ ਪੜ੍ਹਦੇ ਜਾਂਦੇ ਹਾਂ ਤਾਂ ਵਿੱਚ ਇੱਕ ਸ਼ਬਦ ਸਟੱਕ ਕਰ ਜਾਂਦਾ, ਉਹ ਸ਼ਬਦ ਦਾ ਥੱਲੇ ਮਹੱਤਵ ਜ਼ਰੂਰ ਲਿਖਣਾ ਚਾਹੀਦਾ ਵੀ ਆਪਾਂ ਨੂੰ ਇਸ ਦੀ ਵਿਆਖਿਆ ਥੋੜ੍ਹੀ ਲਿਖਣੀ ਚਾਹੀਦੀ ਵੀ ਆਪਾਂ ਠੇਠ ਪੰਜਾਬੀ ਯੂਜ਼ ਕਰਦੇ ਹਾਂ ਨਾ, ਅਤੇ ਆਪਾਂ ਨੂੰ ਥੋੜ੍ਹਾ ਮਹੱਤਵ ਥੱਲੇ ਲਿਖਣਾ ਚਾਹੀਦਾ, ਕਿਉਂਕਿ ਬਹੁਤ ਘੱਟ ਹੈ, ਮੈਂ ਆਪਣੇ ਆਪ ਨੂੰ ਵੀ ਨਹੀਂ ਕਹੂੰਗਾ, ਬਹੁਤ ਘੱਟ ਬੰਦੇ ਆ। ਹਾਰਡ ਮੈਨੂੰ ਜੇ ਮੈਂ ਕਹਾਂ ਪੰਜਾਬੀ ਭਾਸ਼ਾ ਆਉਂਦੀ ਹੈ ਪ੍ਰੋਪਰ ਤਾਂ ਨਹੀਂ ਆਉਂਦੀ। ਅਸੀਂ ਤਾਂ ਸ਼ਬਦਾਂ 'ਚ ਉਲਝੇ ਹੋਏ ਬੰਦੇ ਹਾਂ, ਕੋਈ ਵੀ ਲਾ ਲਓ, ਆਪਾਂ ਕਦੀ ਸਿੱਖ ਹੀ ਨਹੀਂ ਪਾਉਂਦੇ ਹਰ ਇੱਕ ਚੀਜ਼ ਨੂੰ, ਸਿਰਫ ਸਿੱਖਦੇ ਰਹਿੰਦੇ ਹਾਂ ਅਤੇ ਸਿੱਖਦੇ ਸਿੱਖਦੇ ਹੀ ਪੂਰੇ ਹੋ ਜਾਣਾ ਇੱਕ ਦਿਨ ਜੱਗ ਤੋਂ, ਅਤੇ ਉਹ ਚੀਜ਼ ਆ। ਪਰ ਉਹ ਚੀਜ਼ ਦੀ ਵਿਆਖਿਆ ਜ਼ਰੂਰ ਦੇਣੀ ਚਾਹੀਦੀ। ਮੈਨੂੰ ਨਹੀਂ ਪਤਾ ਹੁਣ ਸ਼ਾਇਦ ਵੀਡੀਓ ਦੇਖਦੇ ਹੋਣ ਜਾਂ ਨਾ ਦੇਖਦੇ ਹੋਣ, ਮੈਨੂੰ ਨਹੀਂ ਪਤਾ ਵੀ ਦੇਖੀ ਹੈ ਨਹੀਂ ਦੇਖੀ, ਪਰ ਜੇ ਤਾਂ ਬ ਹੁੰਦਾ ਹੋ ਸਕੇ ਤਾਂ ਕੋਈ ਵੀ ਹੋਰ ਬੁੱਕਾਂ ਜਾਂ ਕੋਈ ਵੀ ਲਿਖਦਾ, ਜੇ ਕੋਈ ਪੰਜਾਬੀ ਵਰਡ ਲਿਖਦਾ, ਕੋਈ ਇਹੋ ਜਿਹਾ ਠੇਠ ਪੰਜਾਬੀ ਵਰਡ ਲਿਖਦਾ, ਤਾਂ ਜ਼ਰੂਰ ਥੱਲੇ ਵਿਆਖਿਆ ਜ਼ਰੂਰ ਦੇਣੀ ਚਾਹੀਦੀ ਆ, ਅਗਰ ਹੋ ਸਕੇ ਤਾਂ। ਅਗਰ ਨਹੀਂ ਤਾਂ ਫਿਰ ਸ਼ਬਦ ਨੂੰ ਤੋੜ ਮੋੜ ਕੇ ਥੋੜ੍ਹਾ ਜਿਹਾ ਜ਼ਰੂਰ ਉਹਦਾ ਵਿੱਚ ਇੰਗਲਿਸ਼ ਦਾ ਡੈਫੀਨੇਸ਼ਨ ਜ਼ਰੂਰ ਦੇਣੀ ਚਾਹੀਦੀ ਹੈ, ਜਾਂ ਬੰਦਾ ਦੇਖ ਸਕੇ ਬਰੋਕਟ ਕੋਮਾ ਪਾ ਕੇ ਵੀ ਬੰਦਾ ਲੱਭ ਸਕੇ ਵੀ ਇਹਦਾ ਮਤਲਬ ਕੀ ਸੀਗਾ, ਆਪਣੇ ਹਿਸਾਬ ਨਾਲ ਮਾਇੰਡ 'ਚ ਟਰਾਂਸਲੇਟ ਕਰਕੇ ਉਸ ਮਹੱਤਵ ਨੂੰ ਜੇ ਉਹਨੇ ਕੁਛ ਲਿਖਣਾ ਹੋਵੇ ਅੱਗੇ ਤਾਂ ਕਰ ਸਕਦਾ। ਮੈਂ ਤਾਂ ਆਹੀ ਚੀਜ਼ ਸੀ, ਮੈਂ ਉਹ ਸ਼ਬਦ ਤੋਂ ਕੁਛ ਨਾ ਕੁਛ ਲਿਖਣ ਦੀ ਕੋਸ਼ਿਸ਼ ਕਰਾਂ, ਪਰ ਮੈਨੂੰ ਵਿਆਖਿਆ ਨਹੀਂ ਮਿਲੀ ਸਹੀ ਤਰੀਕੇ ਨਾਲ। ਗੂਗਲ 'ਤੇ ਸਾਰੀਆਂ ਚੀਜ਼ਾਂ ਨਹੀਂ ਪਈਆਂ। ਹਾਲੇ ਪੰਜਾਬੀ ਬਹੁਤ ਪਿੱਛੇ ਭਾਸ਼ਾ ਹੈਗੀ ਜਿਹਨਾਂ ਦੇ ਉੱਤੇ ਬਹੁਤ ਵਧੀਆ ਤਰੀਕੇ ਨਾਲ ਟਰਾਂਸਲੇਟ ਨਹੀਂ ਕੀਤਾ ਗਿਆ। ਮੈਂ ਬਹੁਤ ਕੋਸ਼ਿਸ਼ ਕਰ ਰਿਹਾ ਕਿ ਮੈਂ ਪੰਜਾਬੀ ਭਾਸ਼ਾ ਦੇ ਜਿਹੜੇ ਅੱਖਰ ਨੇ, ਜਿਹੜੇ ਦੇਸੀ ਮਹੀਨੇ ਨੇ, ਜਿਸ ਤਰ੍ਹਾਂ ਬਹੁਤ ਹੀ ਮਤਲਬ ਕਿ ਵੱਖ-ਵੱਖ ਚੀਜ਼ਾਂ ਦੇ ਉੱਤੇ ਮੈਂ ਵੀਡੀਓਜ਼ ਐਨੀਮੇਟ ਕਰਨ ਦੀ ਕੋਸ਼ਿਸ਼ ਕਰ ਰਿਹਾ। ਜੇ ਤਾਂ ਹੋ ਗਿਆ ਇਨ ਫਿਊਚਰ ਮੈਂ ਆਪਣੇ ਚੈਨਲ ਦੇ ਉੱਤੇ ਸ਼ੇਅਰ ਕਰੂੰਗਾ, ਪੈਕਸ ਬਣਾ ਕੇ ਮੈਂ ਉਹਨੂੰ ਸੇਲ ਵੀ ਕਰੂੰਗਾ, ਕਿਉਂਕਿ ਮੈਂ ਆਪਣੀ ਮਿਹਨਤ ਦਾ ਜ਼ਰੂਰ ਜਿਹੜਾ ਵਾ ਖਰਚਾ ਪਾਣੀ ਉੱਤੇ ਲੈਣਾ ਹੀ ਲੈਣਾ। ਪਰ ਆਖਰ ਨੂੰ ਮੈਂ ਇਹੋ ਕਹਿਣਾ ਚਾਹੂੰਗਾ ਵੀ ਬਹੁਤ ਵਧੀਆ ਬੁੱਕ ਆ, ਇਸ ਤੋਂ ਉੱਪਰ ਨਹੀਂ ਕਹਿ ਸਕਦੇ, ਇਹ ਸਭ ਤੋਂ ਪਹਿਲਾਂ ਪੜ੍ਹਨੀ ਚਾਹੀਦੀ ਬੁੱਕ। ਇਹ ਸਭ ਤੋਂ ਉੱਪਰ ਬੁੱਕ ਨਹੀਂ ਕਹਿ ਸਕਦੇ, ਕਿਉਂਕਿ ਹਮੇਸ਼ਾ ਹੀ ਵਧੀਆ ਤੋਂ ਵਧੀਆ ਲਿਖਾਰੀ ਨੇ ਇਸ ਦੁਨੀਆ ਦੇ ਵਿੱਚ, ਬੜੀ ਵਧੀਆ ਸੋਚਾਂ ਬੈਠੀਆਂ ਨੇ, ਅਤੇ ਸਭ ਤੋਂ ਉੱਪਰ ਨਹੀਂ ਕਹੂੰਗਾ, ਸਭ ਤੋਂ ਪਹਿਲਾਂ ਬੁੱਕ ਜ਼ਰੂਰ ਪੜ੍ਹਨੀ ਚਾਹੀਦੀ ਹੈ ਇਹ ਲਈ, then ਤੁਸੀਂ ਫਿਰ ਸਟਾਰਟ ਕਰ ਸਕਦੇ ਆ ਆਪਣੀ ਜ਼ਿੰਦਗੀ ਨੂੰ। ਜਿਹਨੂੰ ਕਹਿੰਦੇ ਬਿਗਨਰ, ਜਿਨ੍ਹਾਂ ਨੇ ਪਹਿਲੀ ਪੜ੍ਹਨਾ ਸਟਾਰਟ ਕਰਨਾ, ਤੇ Mera Dagestan is a very good book for reading, ਜਿਨ੍ਹਾਂ ਨੇ ਸਟਾਰਟਿੰਗ ਕਰਨੀ ਹਾਲੀ ਰੀਡਿੰਗ ਕਰਨ ਦੀ। ਤੇ ਮੇਰੇ ਅਕੋਰਡਿੰਗ, ਤੁਹਾਡੇ ਅਕੋਰਡਿੰਗ ਕੋਈ ਹੋਰ ਵੀ ਬੁੱਕ ਹੋਊਗੀ, ਬਹੁਤ ਜ਼ਿੰਦਗੀ 'ਚ ਲਿਖਣ ਵਾਲੇ ਬੈਠੇ ਨੇ, ਬਹੁਤ ਵਧੀਆ ਵਧੀਆ ਚੀਜ਼ਾਂ ਲਿਖੀਆਂ ਵਾ, ਪਰ ਮੇਰੇ ਅਕੋਰਡਿੰਗ ਇਸ ਬੁੱਕ ਨੂੰ ਜ਼ਰੂਰ ਪੜ੍ਹਨਾ ਚਾਹੀਦਾ। ਤੇ ਦੋਸਤੋ ਲਾਸਟ 'ਤੇ ਇਹੀ ਕਹਿਣਾ ਚਾਹੂੰਗਾ ਵੀ ਪੜ੍ਹਦੇ ਰਹੋ, ਸਿੱਖਦੇ ਰਹੋ ਤੇ ਲਿਖਦੇ ਰਹੋ, ਤੇ ਮਿਲਦੇ ਹਾਂ ਫਿਰ ਅਗਲੀ ਵੀਡੀਓ ਦੇ ਵਿੱਚ। ਸਤਿ ਸ਼੍ਰੀ ਅਕਾਲ ਮੇਰੇ ਵੱਲੋਂ। ਦੋਸਤੋ ਚੈਨਲ ਜ਼ਰੂਰ ਸਬਸਕ੍ਰਾਈਬ ਕਰਿਓ। ਅਗਰ ਤੁਹਾਨੂੰ ਕੁਝ ਸਿੱਖਣ ਨੂੰ ਮਿਲਿਆ ਇਸ ਵੀਡੀਓ ਦੇ ਵਿੱਚ ਤੇ ਮੈਨੂੰ ਜ਼ਰੂਰ ਥੱਲੇ ਕਮੈਂਟ ਸੈਕਸ਼ਨ 'ਚ ਜ਼ਰੂਰ ਦੱਸਿਓ, ਤੇ ਇਸ ਬੁੱਕ ਨੂੰ ਜ਼ਰੂਰ ਪੜ੍ਹਿਓ। ਧੰਨਵਾਦ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ।